ਸਰਕਾਰ ਦੇ ਰੈਵਨਿਊ ਦਾ ਸਿੱਧਾ ਸਿੱਧਾ ਘਪਲਾ। ਚੋਰ ਬਜ਼ਾਰੀ ਐਸ ਕਦਰ ਵੱਧ ਗਈ ਆ ਕਿ ਇਹਨਾਂ ਨੇ ਸ਼ਰਮ ਵੇਚ ਕੇ ਖਾ ਲਈ ਆ। ਰੋਜ਼ ਦਾ ਰੋਜ਼ ਦਾ ਲੱਖਾਂ ਦਾ ਘਪਲਾ ਹੋ ਰਿਹਾ ਤੇ ਇਹਨਾਂ ਨੂੰ ਪਤਾ ਨਹੀਂ। ਇਹਨਾਂ ਨੂੰ ਮੈਂ ਚਲਾਨ ਦਿੱਤੇ, ਇਹ ਓਰੀਜਨਲ ਡਾਕੂਮੈਂਟ ਨੇ ਜੀ। ਆਪਾਂ ਪਿੱਛੇ ਟਰੈਕ ਫੜਿਆ ਹੈਗਾ ਤੇ ਪਬਲਿਕ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਨਾਲ ਇਹ ਘਪਲਾ ਕੀਤਾ ਗਿਆ ਵਾ। ਇਹ ਓਰੀਜਨਲ ਡਾਕੂਮੈਂਟ ਨੇ ਜਿਹੜੇ ਮੈਂ ਤੁਹਾਨੂੰ ਵਿਖਾ ਰਿਹਾ। ਇਹ ਓਰੀਜਨਲ ਡਾਕੂਮੈਂਟ, ਜੇ ਕਿਸੇ ਦਾ 5000 ਦਾ ਚਲਾਨ ਹੋਇਆ ਵਾ ਤੇ ਉਹਦਾ ਕੀ ਕਰਦੇ ਨੇ, 1000 ਰੁਪਿਆ ਲੈਂਦੇ ਨੇ ਤੇ ਅੰਦਰੋਂ ਤੁਹਾਡਾ ਡਾਕੂਮੈਂਟ ਆ ਜਾਂਦਾ ਵਾ। ਸਰਕਾਰ ਦਾ 5000 ਦਾ ਨੁਕਸਾਨ ਤੇ 1000 ਰੁਪਿਆ ਇਹਨਾਂ ਦਾ, 5-500 ਰੁਪਿਆ ਰੰਧਾਵਾ ਸਾਹਿਬ ਨੂੰ ਮਿਲ ਜਾਂਦਾ।
ਅੰਮ੍ਰਿਤਸਰ ਦੇ ਆਰਟੀਏ ਦਫ਼ਤਰਾਂ ਦੇ ਵਿੱਚ ਹੋ ਰਹੇ ਘਪਲੇ, ਜਿਸ ਦੇ ਚੱਲਦੇ ਆਰਟੀਆਈ ਐਕਟਿਵਿਸਟ ਵਰੁਣ ਸਰੀਨ ਦੇ ਵੱਲੋਂ ਇਸ ਦਾ ਖੁਲਾਸਾ ਕਰਦਿਆਂ ਕਿਹਾ ਕਿ ਅੰਮ੍ਰਿਤਸਰ ਦੇ ਟਰਾਂਸਪੋਰਟ ਦਫ਼ਤਰ ਵਿਖੇ ਰੋਜ਼ਾਨਾ ਹੋ ਰਹੇ ਘਪਲਿਆਂ ਦਾ ਅਸੀਂ ਖੁਲਾਸਾ ਕੀਤਾ ਹੈ, ਜਿਸ ਦੇ ਚੱਲਦੇ ਟ੍ਰੈਫਿਕ ਅਧਿਕਾਰੀਆਂ ਦੇ ਵੱਲੋਂ ਅਸਲੀ ਚਲਾਨ ਲੈ ਕੇ ਆਰਟੀਏ ਅਧਿਕਾਰੀ ਦੇ ਦਫ਼ਤਰ ਪਹੁੰਚੇ ਤਾਂ ਉੱਥੋਂ ਇਹ ਚਲਾਨ ਦੇ ਦਸਤਾਵੇਜ਼ ਪਹਿਲਾਂ ਹੀ ਉਹਨਾਂ ਦੇ ਮਾਲਕਾਂ ਤੱਕ ਪਹੁੰਚਾ ਦਿੱਤੇ ਜਾਂਦੇ ਹਨ ਅਤੇ 5000 ਦੇ ਚਲਾਨ ਦੀ ਇਵਜ਼ ਟਰਾਂਸਪੋਰਟ ਅਥਾਰਟੀ ਦੇ ਦਫ਼ਤਰਾਂ ਦੇ ਬਾਹਰ ਬੈਠੇ ਏਜੰਟਾਂ ਨੂੰ ਉਹਨਾਂ ਨੂੰ ਇਹ ਦਸਤਾਵੇਜ਼ 1000 ਰੁਪਏ ਦੇ ਵਿੱਚ ਮੁਹੱਈਆ ਕਰਾਉਂਦੇ ਹਨ, ਜਿਸ ਦੇ ਚੱਲਦੇ ਸਰਕਾਰ ਨੂੰ ਰੋਜ਼ 2.5 ਲੱਖ ਅਤੇ ਮਹੀਨੇ ਦਾ ਅੰਦਾਜ਼ਨ 75 ਲੱਖ ਦਾ ਚੂਨਾ ਲਗਾਇਆ ਜਾਂਦਾ ਹੈ। ਜਿਸ ਸੰਬੰਧੀ ਜਦੋਂ ਅਸੀਂ ਅਸਲ ਚਲਾਨ ਲੈ ਕੇ ਪਹੁੰਚੇ ਤਾਂ ਆਰਟੀਏ ਦਫ਼ਤਰ ਦੇ ਵਿੱਚ ਉਕਤ ਦਸਤਾਵੇਜ਼ ਮੌਜੂਦ ਹੀ ਨਹੀਂ ਸਨ। ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਸਗੋਂ ਇਹਨਾਂ ਦੇ ਵੱਲੋਂ ਬੀਤੇ ਲੰਬੇ ਸਮੇਂ ਤੋਂ ਇਹ ਘਪਲੇਬਾਜ਼ੀ ਕੀਤੀ ਜਾ ਰਹੀ ਹੈ।
ਲਿਆਂਦੇ ਚਲਾਨ ਉਹ ਫੜ ਕੇ ਜਿਹੜੇ ਤੁਸੀਂ ਕਢਾਏ ਕਢੂਏ ਹੋਣੇ ਪਹਿਲਾਂ ਕਿਤੇ।
2021 ਦੇ ਆ ਜੀ, ਇਹ ਲਓ ਜੀ। ਇਹ ਲਓ, ਕਿੱਥੋਂ ਕਢਾਏ? ਓਰੀਜਨਲ ਸਾਡੇ ਕੋਲ, ਓਰੀਜਨਲ ਸਾਡੇ ਕੋਲ।
ਭਾਈ ਫਿਰ ਭਾਜੀ, ਰੀਨ ਦੀ ਗੱਲ ਕੋਈ ਨਹੀਂ ਕੀ ਹਾਂ ਨਹੀਂ ਗੱਲ ਤੁਸੀਂ ਕੋਈ ਤੁਸੀਂ ਮੱਝ ਦਾ ਆਇਆ, ਅਸੀਂ ਪੈਸਾ ਫੋਟਾ ਤੁਸੀਂ ਕਹਿੰਦੇ ਭਾਜੀ ਆ ਚਲਾਨ ਕੱਢੋ, ਅਸੀਂ ਮਤਲਬ ਉਹ ਗੁੱਡ ਫੇਰ ਤੇ ਅਸੀਂ ਚਲਾਨ ਕੱਢ ਦਿੰਦੇ ਆ।
ਇਹ ਲਓ, ਕਿੱਦਾਂ ਨਿਕਲ ਜਾਂਦੇ, ਮੈਨੂੰ ਦੱਸ ਦਿਓ ਕਿੱਦਾਂ ਨਿਕਲ। ਮੈਂ ਤਾਂ ਕਿਹਾ ਨਹੀਂ ਤੁਹਾਨੂੰ ਪ੍ਰੈਸ ਰਿਪੋਰਟਰ ਨੇ, ਪ੍ਰੈਸ ਵਾਲੇ ਦੇ ਨਾਲ ਆਏ ਨੇ।
ਹਾਂ ਨਹੀਂ ਗੱਲ ਅਸੀਂ ਯਾਰ।
ਅੱਛਾ, ਓਰੀਜਨਲ ਛੱਡ ਕੇ ਇਹਨਾਂ ਦੀ ਸੁਣ ਲਓ ਜੀ। ਇਹ ਕਹਿੰਦੇ ਅਸੀਂ ਆਪ ਚਲਾਨ ਕੱਢ ਦਿੰਨੇ ਆ। ਇਹ ਉਹ ਚਲਾਨ ਨੇ, ਇਹ ਗੱਲ ਇਹਨਾਂ ਦੀ ਬਿਲਕੁਲ ਸਹੀ ਆ ਜੀ। ਇਹ ਉਹ ਚਲਾਨ ਨੇ ਜਿਨ੍ਹਾਂ ਨੂੰ ਇਹ ਆਪ ਬਗੈਰ ਕਿਸੇ ਫੀਸ ਜਮ੍ਹਾਂ ਕਰਾਏ ਕੱਢ ਦਿੰਦੇ ਨੇ।
ਉਹ ਨਹੀਂ ਨਹੀਂ, ਤੂੰ ਜਾਣ ਕੇ ਤੂੰ ਸਾਨੂੰ ਗੁੰਮਰਾਹ ਕਰਨ ਡਿਆ ਤੂੰ ਤੇ ਤੂੰ ਸਾਨੂੰ ਗੁੰਮਰਾਹ ਕਰਨ ਡਿਆ, ਇਹ ਕਿਹਾ ਤੂੰ ਜਾਣ ਕੇ ਤੂੰ ਖਰਾਬ ਨਾ
ਇਹ ਆਪਣੇ ਮੂੰਹੋਂ ਕਹਿ ਰਹੇ ਨੇ, ਇਹ ਆਪਣੇ ਆਪ ਆਪਣੇ ਮੂੰਹੋਂ ਕਹਿ ਰਹੇ ਨੇ, ਇਹ ਉਹ ਚਲਾਨ ਨੇ ਜੀ ਜਿਹੜੇ ਅਸੀਂ ਕੱਢ ਦਿੰਦੇ ਆ ਗੁੱਡ ਫੇਥ ਤੇ। ਹੁਣ ਮੈਂ
ਗੁੱਡ। ਜਦੋਂ ਤੁਸੀਂ ਆਉਣੇ ਤੁਸੀਂ ਆਖਣਾ ਸਾਡੇ ਕੋਲ ਚਲਾਨ ਗੁੰਮ ਹੋਇਆ ਵਾ, ਤਾਂ ਅਸੀਂ ਇਹੋ ਹੀ ਆਖਣਾ ਵਾ।
ਤੁਹਾਨੂੰ ਦੱਸਣ ਲੱਗਾ ਜੀ, ਇਹ ਉਹ ਚਲਾਨ ਨੇ। ਇਹ ਹੁੰਦਾ ਕੀ ਹੈ, ਜਿਵੇਂ ਕਿਸੇ ਦਾ 5000 ਜਾਂ 10,000 ਜੁਰਮਾਨਾ ਹੁੰਦਾ ਹੈ, ਇੱਥੇ ਬੰਦੇ ਪਾਏ ਹੁੰਦੇ ਇਹਨਾਂ ਨੇ। ਇਹ ਉਹ ਚਲਾਨ ਨੇ ਜਿਹੜੇ ਉਹਨਾਂ ਨੂੰ ਜਿਹਦਾ ਚਲਾਨ ਹੋਇਆ ਉਹਨੂੰ ਕਿਹਾ ਜਾਂਦਾ ਵਾ ਕਿ ਤੂੰ 5000 ਨਾ ਭਰ, ਮੈਨੂੰ 1000 ਰੁਪਈਆ ਦੇ ਤੇ ਮੈਂ ਤੇਰਾ ਚਲਾਨ ਬਾਰੋ ਬਾਰ ਕਢਾ ਦਿੰਦਾ। ਇਹ ਓਰੀਜਨਲ ਚਲਾਨਾਂ ਦਾ ਪਲੰਦਾ ਮੇਰੇ ਕੋਲ ਤੇ ਇਹਨਾਂ ਕੋ ਅੰਦਰ ਡਾਕੂਮੈਂਟ ਕੋਈ ਨਹੀਂ ਹੈਗਾ।
जी सर, मेरा नाम आदिल है, जो मैं यहाँ पे स्टडी कर रहा हूँ। जो कि मतलब ये चालान हुआ है, ये 25 अप्रैल को हुआ है 2021 को, जो कि ड्राइवर ने मतलब कल यहाँ से मतलब दूसरे ड्राइवर से कांटेक्ट किया, उसने मुझसे कांटेक्ट किया, क्योंकि उसके पास इतनी फाइनेंशियल कंडीशन नहीं है कि वो यहाँ पे आ सके और अपनी जो आरसी है यहाँ पे इनके उसके डॉक्यूमेंट्स है वो यहाँ पे ले सके। तो मतलब उसने मेरे से कांटेक्ट किया, अभी मैं यहाँ पे आया हूँ। तो जब भी मैंने डॉक्यूमेंट अंदर दे दिया है तो मेरे पास एक एजेंट आता है, बस कहता है इतना आप सिर्फ इतना पूछो फ़ाइन कितना हुआ है, तो बस फ़ाइन ही पूछना। जब मैंने अंदर उसको पूछा सर जी को, सरदार सर को, तो वो कह रहा है 20,000 हो जाएगा। मैंने उसको बोला सर कम नहीं हो जाएगा? तो उसने बोला नहीं कुछ नहीं हो जाएगा, क्योंकि मैंने अगर मैं गलत पूछ रहा हूँ तो उसने किसी को फ़ोन किया अंदर से, उसने बोला नहीं 20,000 हो जाएगा। तो फिर जब वो एजेंट मतलब मैं अंदर से सोच रहा हूँ, जब मेरे पास एजेंट आया उसने बोला 10,000, तो ये बोल रहा है 20,000, तो मसला क्या है?
तो मतलब यहाँ पे जो सरकार है वो कहाँ सो रही है? कि मैं भी मतलब अगर मैं नहीं आता, वो अगर वो कश्मीर से ही आता तो एक तो हो जाता है 2-4 हज़ार उसको मतलब वो लग जाता है, किराया लग जाता है आने जाने का। तो दूसरा वो एक तो वो मजदूरी करता है, दूसरा वो वहाँ से 20,000 यहाँ पे फिर उसको जुर्माना पड़ेगा। अगर ये मतलब ऑफिशियली काम नहीं कर सकते तो फिर ये अनऑफिशियली क्यों काम करते हैं ऐसे? अगर ये ऐसे ऑफिशियली हमें दे 20,000 नहीं मैं नहीं दे सकते तो एजेंट ने हमें कैसे बोला है?
ਮੇਰਾ ਨਾਮ ਜੀ ਵਰੁਣ ਸਰੀਨ ਹੈ। ਮੈਂ ਅੱਜ RTA Amritsar ਆਇਆ ਵਾਂ। ਕੁਝ ਚਲਾਨ ਮੇਰੇ ਹੱਥ 'ਚ, ਜਿੱਦਾਂ ਤੁਸੀਂ ਵੇਖ ਸਕਦੇ ਹੋ, ਇਹ ਚਲਾਨ ਨੇ। ਅਸੀਂ ਅੱਜ ਇੱਥੇ ਆਏ ਹਾਂ ਜੀ ਇੱਕ ਬਹੁਤ ਵੱਡਾ ਖੁਲਾਸਾ ਕਰਨ, ਜਿਹੜਾ ਕਿ ਸਿੱਧਾ ਸਿੱਧਾ ਸਰਕਾਰ ਦੇ ਰੈਵਨਿਊ ਦਾ ਘਪਲਾ ਕੀਤਾ ਜਾ ਰਿਹਾ ਸੀਗਾ ਇੱਥੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਡੀ ਟਰੈਕ ਵਾਲੀ ਵੀਡੀਓ, ਜਿਹੜਾ ਆਪਾਂ ਪਿੱਛੇ ਤੁਹਾਨੂੰ ਵਿਖਾਇਆ ਸੀਗਾ ਟਰੈਕ ਤੇ ਬਹੁਤ ਵੱਡਾ ਘਪਲਾ, ਉਹਨਾਂ ਨੇ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਆਪਣੇ ਚਲਾਨ ਦੇ ਕੇ ਗਏ ਨੇ। ਇੱਥੇ ਕੀ ਕਰਦੇ ਨੇ ਜੀ, ਇੱਥੇ ਜਿਵੇਂ ਕਿਸੇ ਦਾ ਚਲਾਨ ਹੋਇਆ ਵਾ, ਇਹ 5000 ਦਾ ਜੇ ਕਿਸੇ ਦਾ ਚਲਾਨ ਹੋ ਗਿਆ, ਇੱਥੇ ਇਹਨਾਂ ਨੇ ਏਜੰਟ ਬਹਾਏ ਨੇ। ਏਜੰਟ ਜਿਹੜੇ ਇਹਨਾਂ ਨੇ ਬਹਾਏ ਨੇ, ਉਹ ਕੀ ਕਰਦੇ ਨੇ ਕਿ ਇਹਨਾਂ ਕੋ 1000 ਰੁਪਈਆ ਲੈ ਕੇ ਇਹਨਾਂ ਦਾ 5000 ਦਾ ਚਲਾਨ ਕੱਢ ਦਿੰਦੇ ਨੇ ਤੇ ਚਲਾਨ ਦੀ ਸਟਾਰਟਿੰਗ 5000, 10,000, ਬਹੁਤ ਜ਼ਿਆਦਾ ਤੋਂ ਜ਼ਿਆਦਾ ਵੀ ਹੋ ਸਕਦੀ ਆ, ਠੀਕ ਆ ਕਿ ਨਹੀਂ? ਤੇ ਇਹ ਉਹ ਕੱਢ ਦਿੰਦੇ ਨੇ। ਆਪਾਂ ਅੱਜ ਇਹਨਾਂ ਨੂੰ ਆਏ ਆ ਚਲਾਨ ਕਢਵਾਉਣ। ਇੱਥੇ ਅੰਦਰ ਰੰਧਾਵਾ ਜੀ ਬੈਠੇ ਨੇ, ਸਰਦਾਰ ਜੀ। ਅਸੀਂ ਉਹਨਾਂ ਨੂੰ ਚਲਾਨ ਦਿੱਤਾ ਇੱਕ, ਅਸੀਂ ਕਹਿ ਜੀ ਡਾਕੂਮੈਂਟ ਕੱਢ ਦਿਓ, ਉਹਨਾਂ ਕੋਲ ਡਾਕੂਮੈਂਟ ਨਹੀਂ ਨਿਕਲਿਆ। ਫਿਰ ਅਸੀਂ ਦੂਜਾ ਚਲਾਨ ਦਿੱਤਾ, ਤੀਜਾ ਚਲਾਨ ਦਿੱਤਾ, ਇਹਨਾਂ ਕੋਲ ਇਹਨਾਂ ਦਾ ਡਾਕੂਮੈਂਟ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਡਾਕੂਮੈਂਟ ਓਨਰਾਂ ਕੋਲ ਪਹੁੰਚ ਚੁੱਕੇ ਨੇ ਤੇ ਓਰੀਜਨਲ ਚਲਾਨ ਮੇਰੇ ਕੋਲ ਨੇ। ਇਹ ਬਹੁਤ ਵੱਡੇ ਲੈਵਲ ਤੇ ਰੋਜ਼ ਦਾ ਜੇ ਘੱਟੋ ਘੱਟ ਵੀ ਐਸਟੀਮੇਟ ਲਾਇਆ ਜਾਵੇ, ਜੇ ਚਲਾਨ 50 ਚਲਾਨ ਵੀ ਰੋਜ਼ ਦੇ ਭੁਗਤਦੇ ਨੇ ਤੇ 2.5 ਲੱਖ ਰੁਪਏ ਦਾ ਰੋਜ਼ ਦਾ ਘਪਲਾ ਕਰਨ ਦੇ ਨੇ। ਜੇ 2.5 ਲੱਖ ਦਾ ਘਪਲਾ ਰੋਜ਼ ਦਾ ਹੁੰਦਾ, 75 ਲੱਖ ਰੁਪਈਆ ਮਹੀਨਾ। ਆਪਾਂ ਇਹਦੇ ਸੰਬੰਧ ਚ RTA ਸਾਹਿਬ ਅਰਸ਼ਦੀਪ ਜੀ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਆਪਾਂ ਇਹਦੇ ਤੇ ਤੁਸੀਂ ਸਾਨੂੰ ਰਿਟਨ ਕੰਪਲੇਂਟ ਦਿਓ, ਅਸੀਂ ਇਹਦੇ ਤੇ ਕਾਰਵਾਈ ਕਰਾਂਗੇ। ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਅਰਸ਼ਦੀਪ ਜੀ ਨੂੰ ਕਿ ਜੇ ਉਹਨਾਂ ਦੇ ਸੁਪਰਵਿਜ਼ਨ 'ਚ ਥੱਲੇ ਇਹ ਕੰਮ ਹੋ ਰਿਹਾ ਤੇ ਕੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿਆ ਸੀਗਾ ਕਿ ਇਹ ਸਭ ਚੱਲਣ ਦਿਆ? ਇਹ ਬਹੁਤ ਪੁਰਾਣੇ ਟਾਈਮ ਤੋਂ ਚੱਲਣ ਦਿਆ। ਬਹੁਤ ਜਿਹੜੇ ਅੰਦਰ ਰੰਧਾਵਾ ਜੀ ਬੈਠੇ ਨੇ, ਪਿਛਲੇ 5 ਸਾਲ ਤੋਂ ਇੱਕੋ ਸੀਟ ਤੇ ਨੇ, ਇਹਨਾਂ ਦੀ ਕਿਉਂ ਨਹੀਂ ਟਰਾਂਸਫਰ ਕੀਤੀ ਗਈ ਅੱਜ ਤੱਕ? ਕਿਉਂਕਿ ਇਹ ਡਿਪਾਰਟਮੈਂਟ ਦੇ ਕਮਾਊ ਪੁੱਤ ਨੇ, ਤਾਂ ਕਰਕੇ ਇਹਨਾਂ ਦੀ ਟਰਾਂਸਫਰ ਨਹੀਂ ਕੀਤੀ ਗਈ। ਇੱਥੇ ਮੈਂ ਅੱਜ ਇੱਕ ਅਪੀਲ ਆਪਣੇ ਟਰਾਂਸਪੋਰਟ ਮਿਨਿਸਟਰ ਰਾਜਾ ਵੜਿੰਗ ਜੀ ਨੂੰ ਵੀ ਕਰਨਾ ਚਾਹਾਂਗਾ ਕਿ ਆਪਾਂ ਜਦੋਂ ਟਰੈਕ ਫੜਿਆ ਸੀ, ਉਹਦੀਆਂ ਰਿਟਨ ਦੀਆਂ ਕੰਪਲੇਂਟਾਂ, ਮੇਲਾਂ, ਇਹਨਾਂ ਨੂੰ ਫੋਨ ਵੀ ਕੀਤੇ, ਬਟ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਅੱਜ ਆਪਾਂ ਇਹ ਇੰਨਾ ਵੱਡਾ ਘਪਲਾ ਉਜਾਗਰ ਕਰਨ ਆ। 2.5 ਲੱਖ ਰੋਜ਼ ਦਾ, 75 ਲੱਖ ਰੁਪਈਆ ਮਹੀਨਾ ਬਣ ਗਿਆ। 75 ਲੱਖ ਰੁਪਈਆ ਮਹੀਨਾ ਸਰਕਾਰ ਦਾ ਰੈਵਨਿਊ ਖਾਧਾ ਆ ਰਿਹਾ ਵਾ ਤੇ ਇਹ ਤੇ ਕੋਈ ਐਕਸ਼ਨ ਨਹੀਂ। ਇਹ ਕਮਾਊ ਪੁੱਤ ਨੇ, ਇਹ ਕਿੰਨਾਂ ਨੂੰ ਭਰਦੇ ਨੇ? ਇਹ ਅੱਜ ਉਹਨਾਂ ਰੰਧਾਵਾ ਜੀ ਨੇ ਆਪਣੇ ਮੂੰਹੋਂ ਬੋਲਿਆ ਵੀਡੀਓ 'ਚ ਕਿ ਅਸੀਂ ਜੀ ਮਹੀਨੇ ਭਰ ਦਈਏ ਤੇ ਠੀਕ ਆ। ਇਹਦਾ ਮਤਲਬ ਇਹ ਡਿਪਾਰਟਮੈਂਟ ਮਹੀਨੇ ਭਰ ਕੇ ਅੱਜ ਤੱਕ ਬਚਦਾ ਆਇਆ ਵਾ।
ਇਹ ਮਹੀਨੇ ਭਰ ਦਾ ਵਾ ਡਿਪਾਰਟਮੈਂਟ, ਇਹਦਾ ਮਤਲਬ ਚੋਰੀਆਂ ਕਰੇ।
ਜਿਹੜੇ ਕੈਬਨਿਟ ਮੰਤਰੀ ਆ, ਬੱਸਾਂ ਤੇ ਬੱਸਾਂ ਫੜ ਰਹੇ ਤੇ ਡਿਪਾਰਟਮੈਂਟ ਕਿਉਂ ਨਹੀਂ ਜਾਂਦੇ ਫੜਨ?
ਦੇਖੋ ਜੀ, ਜਿਹੜੀਆਂ ਬੱਸਾਂ ਤੋਂ ਬੱਸਾਂ ਫੜਨ ਦਾ, ਕੋਈ ਦਿੱਲੀ ਜਾ ਕੇ ਫੜ ਰਹੇ ਨੇ, ਕੋਈ ਕੋਈ ਕਿਤੇ ਫੜ ਨੇ, ਉਹ ਰਾਜਨੀਤੀ ਸਟੰਟ ਚੱਲਣ ਦਿਆ ਮੈਨੂੰ ਤੇ ਲੱਗਦਾ। ਮੈਂ ਰਾਜਾ ਵੜਿੰਗ ਜੀ ਦੀ ਤਹਿ ਦਿਲੋਂ ਇੱਜ਼ਤ ਕਰਦਾ ਵਾਂ, ਬਟ ਇੱਥੇ ਮੈਨੂੰ ਇਹ ਕਹਿਣ ਲੱਗੇ ਕੋਈ ਸ਼ਰਮਿੰਦਗੀ ਨਹੀਂ ਮਹਿਸੂਸ ਹੋ ਰਹੀ ਕਿ ਇਹ ਪੋਲੀਟੀਕਲ ਸਟੰਟ ਹੋ ਰਹੇ ਨੇ। ਕੰਮ ਉਹ ਕੀਤਾ ਜਾਵੇ ਜਿਹਦੇ ਨਾਲ ਪਬਲਿਕ ਦਾ ਫਾਇਦਾ ਹੋਵੇ।
ਇਸ ਧਿਆਨ ਦੇ ਵਿੱਚ ਲਿਆਂਦੀ ਹੈ ਕਿ ਕੁਝ ਚਲਾਨ ਨੇ ਜਿਹੜੇ ਚਲਾਨ ਵਿੰਡੋ ਤੋਂ ਉਹਨਾਂ ਨੇ ਏਜੰਟ ਦਾ ਜਿਹੜਾ ਉਹਨਾਂ ਨੇ ਖਦਸ਼ਾ ਲਾਇਆ ਕਿ ਸ਼ਾਇਦ ਜਿਹੜੇ ਸਾਡੇ ਡੀਲਿੰਗ ਕਲਰਕ ਨੇ, ਉਹ ਕੁਝ ਡਾਕੂਮੈਂਟਸ ਉਹਨਾਂ ਦੇ ਮਿਸਿੰਗ ਨੇ, ਜਿਹੜੇ ਓਰੀਜਨਲ ਡਾਕੂਮੈਂਟਸ ਨੇ ਉਹ ਮਿਸਿੰਗ ਨੇ। ਸੋ ਉਹਨਾਂ ਨੇ ਐਲੀਗੇਸ਼ਨ ਲਾਈ ਹੈ ਕਿ ਸਾਨੂੰ ਉਹ ਡਾਕੂਮੈਂਟਸ ਬਾਰੇ ਐਗਜ਼ੈਕਟਲੀ ਦੱਸਿਆ ਜਾਏ। ਤਾਂ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਸਾਨੂੰ ਇੱਕ ਰਿਟਨ ਜਿਹੜੀ ਹੈ ਇਹਦੇ ਤੇ ਜੋ ਰਿਟਨ ਜੋ ਵੀ ਕਹਿਣਾ ਚਾਹੁੰਦੇ ਨੇ, ਜੋ ਵੀ ਐਲੀਗੇਸ਼ਨ ਉਹ ਲਾਉਣਾ ਚਾਹੁੰਦੇ ਨੇ, ਉਹਦੇ ਸੰਬੰਧੀ ਸਾਨੂੰ ਇੱਕ ਰਿਟਨ ਦਰਖਾਸਤ ਦੇਣ ਤਾਂ ਜੋ ਢੁਕਵੀਂ ਕਾਰਵਾਈ ਕੀਤੀ।
ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ, SMZ news.